ਅੱਜ ਵੀਡੀਓ 'ਚ ਤੁਹਾਨੂੰ ਗੱਡੀ ਦਾ ਰੇਟ ਸਿਰਫ 55,000 ਮਿਲੂਗਾ। 2027 ਤੱਕ ਪਾਸਿੰਗ ਮਿਲ ਜੂਗੀ, ਟਾਇਰ ਟੱਪਾ ਬਹੁਤ ਵਧੀਆ ਮਿਲ ਜੂਗਾ। ਬਾਕੀ ਵੀਡੀਓ ਤੇ ਗੱਡੀਆਂ ਮਸ਼ੀਨਰੀਆਂ ਸਾਰਾ ਕੁਝ ਤੁਹਾਨੂੰ ਅੱਜ ਪਸੰਦ ਆਊਗਾ ਤੇ ਪੂਰੀ ਵੀਡੀਓ ਲਾਜ਼ਮੀ ਦੇਖਿਓ ਜੀ। ਤੇ ਆਪਣੇ ਚੈਨਲ ਦਾ ਜਿਹੜਾ WhatsApp number ਆ ਉਹ ਲਾਜ਼ਮੀ ਨੋਟ ਕਰ ਲਿਓ, ਉੱਪਰ ਹਮੇਸ਼ਾ ਆਪਣਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 77194 45360। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਈ ਵੀ ਗੱਡੀ, ਮੋਟਰਸਾਈਕਲ, ਕੋਠੀ, ਘਰ, ਮਕਾਨ ਕੁਝ ਵੀ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। i10 ਆਪਾਂ ਲੈ ਕੇ ਪਹੁੰਚੇ ਹਾਂ, 2014 ਮਾਡਲ ਗੱਡੀ ਹੈ ਜੀ। 2,80,000 ਰੁਪਿਆ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਚਾਹਰ ਮਾਲਕ ਦਾ ਏਰੀਆ ਗਾ, ਨਵੇਂ ਟਾਇਰਾਂ 'ਚ। ਜੇ ਆਪਾਂ ਅੰਦਰੋਂ ਦੇਖੀਏ ਤਾਂ ਅੰਦਰੋਂ ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਆਪਾਂ ਨੂੰ ਮਿਲੂਗੀ। ਇੰਟੀਰੀਅਰ ਵਗੈਰਾ ਸਾਰਾ ਕੁਝ ਆਪਾਂ ਨੂੰ ਟੋਟਲ ਬਹੁਤ ਚੰਗੀ ਗੱਡੀ ਆਪਾਂ ਨੂੰ ਮਿਲ ਜੂਗੀ। ਜੇ ਤੁਸੀਂ ਗੱਡੀ ਨੂੰ ਦੇਖਣੀ ਹੈ ਜਾ ਕੇ ਚਾਹਰ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਇੱਕ ਵਾਰੀ ਇਹਨਾਂ ਨੇ 280 ਮੰਗਿਆਗਾ, ਮਾਲਕ ਕਹਿੰਦੇ ਨੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਤੇ ਨੰਬਰ ਸਕਰੀਨ ਤੇ ਆਪਾਂ ਓਨਰ ਦਾ ਦੇ ਰੱਖਿਆ ਜਿਨ੍ਹਾਂ ਦੀ ਇਹ ਗੱਡੀ ਹੈ, 95015 ਤੇ 87006। ਜਿਹੜੇ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਨੰਬਰ 2 ਤੇ ਆਪਣੇ ਕੋਲੇ Hyundai ਦੀ ਐਕਸੈਂਟ CRDI ਗੱਡੀ ਪਹੁੰਚੀ ਹੈ ਜੀ। ਫਾਸਟ ਓਨਰ ਗੱਡੀ ਹੈ, 2015 ਮਾਡਲ ਆਪਾਂ ਨੂੰ ਗੱਡੀ ਇਹ ਮਿਲੂਗੀ। ਫਾਸਟ ਓਨਰ ਹੈ, 70,000 ਕੁੱਲ ਗੱਡੀ ਚੱਲੀ ਹੋਈ ਹੈ ਤੇ ਜਿੰਨੀ ਕੁ ਚੱਲੀ ਹੈ ਜੈਨੂਅਨ ਚੱਲੀ ਹੈ ਜੀ। ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ। ਬਾਕੀ ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਮਾਡਲ 15, ਰਜਿਸਟ੍ਰੇਸ਼ਨ RC ਤੇ 16 ਜੀ। ਤੇ ਨਵੇਂ ਟਾਇਰ ਨੇ, ਸੀਟ ਕਵਰ ਵਧੀਆ ਨੇ, LCD ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਵਧੀਆ ਹੈਗਾ, ਐਂਪ ਵੂਫਰ ਲੱਗਿਆ ਹੋਇਆ ਹੈਗਾ। ਬਾਕੀ ਫਾਸਟ ਓਨਰ ਗੱਡੀ ਹੈ, ਤੁਹਾਨੂੰ ਮੈਂ ਦੱਸਤਾ ਸੀਗਾ। ਇੰਜਨ ਗੇਅਰ ਪੂਰਾ ਵਧੀਆ ਹੈਗਾ, ਫੁੱਲ ਗਾਰੰਟੀ ਹੈ 100%। ਤੇ ਗੱਡੀ ਦੀ ਐਵਰੇਜ ਮਾਲਕ ਨੇ ਦੱਸੀ ਹੈ 23 ਤੋਂ 24 ਦੀ। ਤੇ ਗੱਡੀ ਸੋਹਣੀ ਹੈ, ਸੈਂਟਰ ਲੋਕਿੰਗ ਹੈ। ਤੇ ਬਾਕੀ ਤੁਸੀਂ ਜਾ ਕੇ ਦੇਖਣਾ ਗੱਡੀ ਨੂੰ ਚਾਹੁੰਦੇ ਹੋ ਤਾਂ ਮਾਲਕ ਦੇ ਏਰੀਆ 'ਚ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ ਜੀ। ਕਮੀ ਪੇਸ਼ੀ ਗੱਡੀ 'ਚ ਕੋਈ ਨਹੀਂ। ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਓਨਰ ਦਾ 7404734855। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ ਜੀ। ਜਿਹੜੀ ਵੀ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਮਾਲਕ ਤੋਂ ਪੁੱਛੋ। ਤੇ ਨੰਬਰ 3 ਤੇ ਆਪਣੇ ਕੋਲੇ ਸਕੂਟੀ ਇੱਕ ਪਹੁੰਚੀ ਆ, ਵੀਡੀਓ ਬਣਾ ਕੇ ਇਹਨਾਂ ਨੇ ਭੇਜੀ ਹੈ, ਮਾਲਕ ਦੁਆਰਾ ਵੀਡੀਓ ਪਹੁੰਚੀ ਆਪਣੇ ਕੋਲੇ। 2014 ਮਾਡਲ ਆਪਣੇ ਕੋਲੇ ਮਾਲਕ ਨੇ ਇਹ ਸਕੂਟੀ ਭੇਜੀ ਹੈ। ਬਾਕੀ 35,000 ਰੁਪਿਆ ਆਪਣੇ ਕੋਲੇ ਡਿਮਾਂਡ ਮਾਲਕ ਦੁਆਰਾ ਪਹੁੰਚੀ ਹੈ। ਕੋਟਕਪੂਰਾ ਮਾਲਕ ਦਾ ਏਰੀਆ, 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ।
ਬਾਕੀ ਸਕੂਟੀ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਚਿੱਟੇ ਰੰਗ ਦੀ ਆ, ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ, 75 ਤੋਂ 80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਸਕੂਟੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਤੁਸੀਂ ਆਪੇ ਦੇਖ ਲਿਓ ਜੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ, ਤੁਸੀਂ ਜਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਵਧੀਆ ਸਕੂਟੀ ਆਪਾਂ ਨੂੰ ਮਿਲੂਗੀ ਇਹ। ਤੇ ਨੰਬਰ ਓਨਰ ਦਾ ਸਕਰੀਨ ਤੇ ਆਪਾਂ ਦੇ ਰੱਖਿਆ 8437004412, ਜਿਹੜੀ ਵੀ ਗੱਲ ਕਰਨੀ ਹੈ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਵੈਗਨਰ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, 2009 ਮਾਡਲ ਆਪਣੇ ਕੋਲੇ ਗੱਡੀ ਪਹੁੰਚੀ ਹੈ। 1,40,000 ਰੁਪਿਆ ਮਾਲਕ ਦੁਆਰਾ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਪਹੁੰਚੀ ਆਪਣੇ ਕੋਲੇ ਬਟਾਲੇ ਏਰੀਏ ਚੋਂ ਤੇ 2029 ਤੱਕ ਇਹਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ, ਕਮੀ ਕੋਈ ਨਹੀਂ ਗੱਡੀ 'ਚ, ਅੰਦਰੋਂ ਵੀ ਗੱਡੀ ਸੋਹਣੀ ਹੈ, ਬਾਹਰੋਂ ਵੀ ਵਧੀਆ ਹੈ। ਬਾਕੀ ਲੱਗੀ ਜੱਗੀ ਵੀ ਕੋਈ ਨਹੀਂ ਹੈਗੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਬਟਾਲਾ ਮਾਲਕ ਦਾ ਏਰੀਆ, ਘਰੇ ਤੁਹਾਨੂੰ ਗੱਡੀ ਮਿਲੂਗੀ, ਜਾ ਕੇ ਦੇਖ ਲਓ। ਨੰਬਰ ਪਲੇਟਾਂ ਵਗੈਰਾ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ ਤੇ ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ। ਬਾਕੀ ਲਗਭਗ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 9465181809। ਗੱਲ ਜਿਹੜੀ ਵੀ ਕਰਨੀ ਹੈ ਆਪੇ ਕਰੋ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣਾ ਜਿਹੜਾ WhatsApp number ਹੈ ਚੈਨਲ ਦਾ, ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਨੰਬਰ ਆਪਣਾ 7719445360। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣਾ ਕੋਈ ਨਾ ਤਾਂ ਕਮਿਸ਼ਨ ਹੁੰਦਾ, ਨਾ ਕੋਈ ਐਡ ਕਰਵਾਈ ਦੀ ਆਪਾਂ ਫੀਸ ਲੈਂਦੇ ਹਾਂ ਜੀ, ਨਾ ਆਪਣਾ ਕੋਈ ਪੈਸਾ ਧੇਲਾ ਹੁੰਦਾ, ਜਮਾ ਫ੍ਰੀ ਦੇ ਵਿੱਚ ਸਾਰਾ ਕੰਮ ਹੈ। ਬਸ ਤੁਸੀਂ ਆਪਣੇ ਕੋਲੇ ਭੇਜੋ ਜੇ ਤੁਸੀਂ ਵੇਚਣਾ ਚਾਹੁੰਦੇ ਹੋ ਕੋਈ ਵੀ ਚੀਜ਼ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਹੈ। ਬਾਕੀ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਦੱਸਿਓ ਜੀ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਕਮੈਂਟ ਕਰ ਦਿਓ ਤੇ ਕਮੈਂਟ ਦੇ ਨਾਲ ਨਾਲ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਡੇਲੀ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤੇ ਡੇਲੀ ਆਪਾਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹਰ ਚੀਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਡੇਲੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਲਾਜ਼ਮੀ ਦੱਬ ਦਿਓ ਜੀ।
ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਤੇ ਮਸ਼ੀਨਰੀਆਂ ਦੀ ਗੱਲ ਤੋਂ ਇੱਕ ਗੱਲ ਹੋਰ ਯਾਦ ਆਈ ਜੀ, ਕਈ ਦਿਨਾਂ ਤੋਂ ਬਹੁਤ ਜ਼ਿਆਦਾ ਕੰਪਲੇਂਟ ਆ ਰਹੀ ਹੈ, ਮੈਸੇਜ ਬਹੁਤ ਆ ਰਹੇ ਨੇ, ਕਮੈਂਟ ਬਹੁਤ ਜ਼ਿਆਦਾ ਆਉਂਦੇ ਆ ਵੀ ਰੇਟ ਜ਼ਿਆਦਾ ਹੁੰਦੇ ਆ ਮਸ਼ੀਨਰੀਆਂ ਦੇ। ਜਿਨ੍ਹਾਂ ਨੇ ਆਪਦੀ ਕੋਈ ਵੀ ਮਸ਼ੀਨਰੀ ਭੇਜਣੀ ਹੈ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਣਾ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ alto ਗੱਡੀ ਦੀ। alto ਗੱਡੀ ਤੁਸੀਂ ਚੈੱਕ ਕਰੋ, 2007 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ ਜੀ। 1,12,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਜੇ ਆਪਾਂ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ 90,000 ਰੁਪਿਆ ਡਿਮਾਂਡ ਇਹਨਾਂ ਨੇ ਕੀਤੀ ਹੈ। ਤਰਨ ਤਾਰਨ ਮਾਲਕ ਦਾ ਏਰੀਆ ਤੇ 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ 'ਚ ਕਮੀ ਕੋਈ ਨਹੀਂ, ਬਹੁਤ ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਤੇ ਵਧੀਆ ਕੰਡੀਸ਼ਨ ਤੇ ਵਧੀਆ ਗੱਡੀ ਆਪਾਂ ਨੂੰ ਮਿਲੂਗੀ, ਕਾਲੇ ਰੰਗ ਦੀ ਆ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ, ਅੰਦਰ ਬਾਹਰੋਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਬਾਕੀ ਰੇਟ ਹੋ ਜਾਊਗਾ ਡਿਸਕਾਊਂਟ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਹੈ 95179 ਤੇ 17485। ਹੁਣ ਤੁਸੀਂ ਇੱਕ ਬੁਲਟ ਦੇਖੋ ਜੀ, ਕਾਫੀ ਡਿਮਾਂਡ ਬੁਲਟ ਵਾਸਤੇ ਵੀ ਆ ਰਹੀ ਸੀਗੀ। 2005 ਮਾਡਲ ਆਪਾਂ ਲੈ ਕੇ ਪਹੁੰਚੇ ਆ, 82,000 ਰੁਪਏ ਡਿਮਾਂਡ ਹੈ। ਮੁਕੇਰੀਆਂ ਮਾਲਕ ਦਾ ਏਰੀਆ ਜੀ, ਨਵੇਂ ਟਾਇਰਾਂ 'ਚ ਹੈ, ਸੋਹਣਾ ਬੁਲਟ ਹੈ, ਸੋਹਣਾ ਮਾਲਕ ਨੇ ਰੱਖਿਆ ਹੋਇਆ। ਬਾਕੀ ਰੇਟ ਹੋ ਜਾਊਗਾ ਤੇ ਤੁਸੀਂ ਗੱਲ ਕਰਨੀ ਹੈ 98505 19218, ਇਸ ਨੰਬਰ ਤੇ ਗੱਲ ਕਰੋ ਜੀ। ਹੁਣ ਆਪਾਂ ਇੱਕ ਜੈਨ ਗੱਡੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। 2001 ਮਾਡਲ ਹੈ ਜੀ, ਮਾਡਲ ਇੱਕ ਲਾਜ਼ਮੀ ਹੈ, ਪਰ ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। 2027 ਤੱਕ ਤਾਂ ਇਹਦੀ ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ ਤੇ 55,000 ਰੁਪਏ ਡਿਮਾਂਡ ਹੈ। ਬੁਲਾਥ ਮਾਲਕ ਦਾ ਏਰੀਆ, ਟਾਇਰਾਂ ਦੀ ਕੰਡੀਸ਼ਨ ਪੂਰੀ ਵਧੀਆ। ਨੰਬਰ ਬਾਈ ਦਾ 95013 30278। ਗੱਲ ਕਰ ਲਿਓ ਆਪੇ ਜਿਹੜੀ ਵੀ ਕਰਨੀ ਹੈ, ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਪੂਰੀ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਲਈ, ਮਸ਼ੀਨਰੀਆਂ ਤੁਹਾਨੂੰ ਪਸੰਦ ਆਈਆਂ, ਵਧੀਆ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਆਪਣੇ ਕੋਲੇ ਪੂਰਾ ਆਪਣਾ ਨੰਬਰ ਹੈ ਜਿਹੜਾ ਉੱਪਰ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ, 77194 45360, ਭੇਜੋ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ, ਕਿਹੜੀ ਮਸ਼ੀਨਰੀ, ਕਿੱਥੋਂ ਘਰ ਕੋਠੀ ਮਕਾਨ ਕੀ ਚਾਹੀਦਾ, ਕਿੰਨੇ ਰੇਟ 'ਚ, ਕਰੋ ਕਮੈਂਟ।